ਾਰੇ ਪੱਤਰਕਾਰ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਥੋੜੇ ਜੇ ਨੋਟਿਸ ਤੇ ਸਾਡੀ ਪ੍ਰੈਸ ਕਾਨਫਰੰਸ ਕਵਰ ਕਰਨ ਲਈ ਪਹੁੰਚੇ ਹੋ ਇਹ ਤਿੰਨ-ਚਾਰ ਇਸ਼ੂਸ ਤੇ ਮੈਂ ਅੱਜ ਗੱਲ ਕਰਨੀ ਹੈ ਇਹ ਵੀ ਅਚਾਨਕ ਕਿਉਂਕਿ ਕੱਲ ਚੰਡੀਗੜ੍ਹ ਚ ਵਿਧਾਨ ਸਭਾ ਵਾਸਤੇ ਜਿਹੜਾ ਹਰਿਆਣੇ ਨੂੰ ਜਗ੍ਹਾ ਦੇਣ ਦਾ ਮਸਲਾ ਉੱਠਿਆ ਅਸੀਂ ਕਾਫੀ ਸਮੇਂ ਤੋਂ ਤਿਆਰੀ ਕਰ ਰਹੇ ਸੀ ਸੰਡੀਗੜ੍ਹ ਚਕ ਅੰਦੋਲਨ ਦੀ ਤੁਹਾਨੂੰ ਯਾਦ ਹੋਵੇਗਾ ਵੀ ਪਿਛਲੇ ਸਾਲ ਵੀ ਇੱਕ ਨੋਟਿਸ ਦਿੱਤਾ ਸੀ ਪਾਣੀਆਂ ਦੇ ਮਸਲੇ ਤੇ ਫੈਡਰਲ ਸਟਰਕਚਰ ਤੇ ਤੇ ਇਸ ਸਾਲ ਵੀ ਨੋਟਿਸ ਦਿੱਤਾ ਸੀ ਤੇ ਅਸੀਂ 16 ਨੂੰ ਆਪਣੀ ਜਥੇਬੰਦੀ ਦੀ ਮੀਟਿੰਗ ਸੱਦੀ ਹੈ ਤੇ ਫਿਰ ਜਲਦੀ ਐਸਕੇਮ ਦੀ ਮੀਟਿੰਗ ਸੱਦ ਕੇ ਇੱਕ ਵੱਡੇ ਅੰਦੋਲਨ ਦਾ ਦੀ ਸ਼ੁਰੂਆਤ ਇੱਥੋਂ ਕਰਨ ਜਾ ਰਹੇ ਹਾਂ ਇਸ ਮਸਲੇ ਇਸ ਮਸਲਿਆਂ ਦੇ ਉੱਤੇ ਚੰਡੀਗੜ੍ਹ ਦਾ ਮਸਲਾ ਪੰਜਾਬ ਯੂਨੀਵਰਸਿਟੀ ਦਾ ਮਸਲਾ ਫੈਡਰਲ ਸਟਰਕਚਰ ਦਾ ਮਸਲਾ ਤੇ ਪੰਜਾਬ ਦੇ ਪਾਣੀਆਂ ਦਾ ਮਸਲਾ ਔਰ ਮੈਂ ਸਮਝਦਾ ਅੱਜ ਪੋਲਿਟਿਕਲ ਪਾਰਟੀਆਂ ਸਾਰੀਆਂ ਚੁੱਪ ਨੇ ਜਿਹੜੀਆਂ ਲੇਟੈਸਟ ਰਿਪੋਰਟਸ ਆਈਆਂ ਪੰਜਾਬ ਦਾ ਟੋਟਲ ਪਾਣੀ ਕੈਂਸਰਸ ਹੋ ਗਿਆ ਹਰ ਜ਼ਿਲ੍ਹੇ ਦਾ ਪਾਣੀ ਕੈਂਸਰਸ ਹੋ ਗਿਆ ਤੇ ਇੱਕ ਸਟੱਡੀ ਪਿਛਲੇ ਸਾਲ ਆਈ ਜਿਹਦੇ ਮੁਤਾਬਕ ਅਸੀਂ ਤੀਸਰੇ ਐਕਵਾਫਾਇਰ ਵਿੱਚ ਜਾਣ ਵਾਲੇ ਆ ਦੂਜੇ ਐਕਵਾਫਾਇਰ ਤੋਂ ਪਾਣੀ ਕੱਢ ਰਹੇ ਆ ਜਿਹੜਾ ਕੈਂਸਰਸ ਹੈ ਤੀਸਰੇ ਐਕਵਾਫਾਇਰ ਦਾ ਪਾਣੀ ਨਾ ਪੀਣ ਦੇ ਲਾਇਕ ਹੈ ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਅਸੀਂ ਸਾਲ ਦੇ ਅੰਦਰ ਅੰਦਰ ਉੱਥੇ ਵੀ ਪਹੁੰਚਣ ਵਾਲੇ ਆ ਕੈਂਸਰ ਇੰਨੀ ਤੇਜ਼ੀ ਨਾਲ ਵੱਧ ਰਿਹਾ ਹੈ ਮੇਰੀ ਜਾਣਕਾਰੀ ਮੁਤਾਬਕ ਇੱਕ ਸਟੱਡੀ ਹੋਈ ਹੈ ਲੇਟੈਸਟ ਉਹਦੇ ਵਿੱਚ 2028 ਤੱਕ ਹਰ ਘਰ ਵਿੱਚ ਕੈਂਸਰ ਦਾ ਮਰੀਜ਼ ਹੋਏਗਾ ਤੇ ਅਫਸੋਸ ਇਸ ਗੱਲ ਦਾ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਪੋਲੀਟੀਕਲ ਲੀਡਰਸ਼ਿਪ ਨੂੰ ਪੰਜਾਬ ਦੇ ਇਹਨਾਂ ਇਸ਼ੂਜ਼ ਦੇ ਉੱਤੇ ਕੋਈ ਚਿੰਤਾ ਨਹੀਂ ਔਰ ਕੇਂਦਰ ਵਿੱਚ ਜਿਹੜੇ ਮਰਜੀ ਹੁਕਮਰਾਨ ਹੋਣ ਉਹਨਾਂ ਨੇ ਪੰਜਾਬ ਨਾਲ ਕਦੇ ਪਹਿਲੀ ਕੀਤੀ ਨਹੀਂ ਪੰਜਾਬ ਨਾਲ ਹਮੇਸ਼ਾ ਜੋ ਵਿਤਕਰਾ ਹੁੰਦਾ ਰਿਹਾ ਹੈ ਪੰਜਾਬ ਨੂੰ ਜਿਵੇਂ ਛਾਂਗਿਆ ਜਾਂਦਾ ਰਿਹਾ ਅਸਲ ਵਿੱਚ ਦੇਸ਼ ਦੀ ਵੰਡ ਨਹੀਂ ਸੀ ਹੋਈ ਇਹ ਪੰਜਾਬ ਦੀ ਵੰਡ ਹੋਈ ਸੀ ਉਦੋਂ ਪੰਜਾਬ ਛਾਂਗਿਆ ਗਿਆ ਉਹਦੇ ਬਾਅਦ ਇਹਦੇ ਵਿੱਚੋਂ ਹਿਮਾਚਲ ਹਰਿਆਣਾ ਕੱਢ ਦਿੱਤਾ ਤੇ ਹੁਣ ਚੰਡੀਗੜ੍ਹ ਸਾਡੀ ਰਾਜਧਾਨੀ ਹੈ ਔਰ ਇਹ ਜਦੋਂ 1966 ਵਿੱਚ ਰੀਆਰਗੇਨਾਈਜ਼ੇਸ਼ਨ ਹੋਈ ਹੈ ਉਸ ਵੇਲੇ ਫੈਸਲਾ ਸੀ ਵੀ ਹਰਿਆਣੇ ਵਾਲੇ ਆਪਣੀ ਜਗ੍ਹਾ ਲੁੱਪਣਗੇ ਵਿਦਨ 5 ইয়ার্স ਤੇ ਉੱਥੇ ਉਹ ਆਪਣੀ ਰਾਜਧਾਨੀ ਬਣਾ ਲੈਣਗੇ ਉਦੋਂ ਤੱਕ ਉਹ ਚੰਡੀਗੜ੍ਹ ਠਿੱਕੇ ਰਹਿਣਗੇ ਪਰ ਕੇਂਦਰ ਸਰਕਾਰ ਨੇ ਬਦਨੀਤੀ ਨਾਲ ਇਹਨੂੰ ਯੂਟੀ ਬਣਾ ਕੇ ਪਰਮਨੈਂਟ ਯੂਟੀ ਬਣਾਉਣਾ ਚਾਹੁੰਦੇ ਨੇ ਔਰ ਉਹਨਾਂ ਨੇ ਇੱਥੇ ਹਰਿਆਣੇ ਨੂੰ ਵਿਧਾਨ ਸਭਾ ਦੀ ਬਿਲਡਿੰਗ ਦੇਣ ਦੇ ਬਹਾਨੇ ਇੱਥੇ ਇੱਕ ਨਵਾਂ ਰੇਲਕਾ ਖੜਾ ਕਰ ਦਿੱਤਾ ਤੋਂ ਮੈਂ ਸਮਝਦਾ ਵੀ ਸਾਡੇ ਪੋਲੀਟੀਕਲ ਲੋਕਾਂ ਦਾ ਫੇਰ ਦੋਸ਼ ਹੈ ਜਿਸ ਤਰ੍ਹਾਂ ਇਹ ਗੱਲ ਜਦੋਂ ਚੱਲੀ ਸੀ ਸਾਡੇ ਮੁੱਖ ਮੰਤਰੀ ਨੂੰ ਜਾਂ ਤਾਂ ਉਹਨੂੰ ਸਮਝ ਦੀ ਘਾਟ ਹੈ ਇਾਕੂ ਹੀ ਉਹਦੇ ਤੇ ਦਬਾਅ ਹੋਏਗਾ ਜਿਹੜਾ ਉਹਨੇ ਕਿਹਾ ਵੀ ਚਲੋ ਜੀ ਇਹਨਾਂ ਨੂੰ ਵੀ ਦੇ ਦਿਓ ਜ਼ਮੀਨ ਸਾਨੂੰ ਵੀ ਦੇ ਦਿਓ ਉਹਨੇ ਉਹਦੀ ਡਿਊਟੀ ਸੀ ਉਹ ਕਹਿੰਦਾ ਵੀ ਚੰਡੀਗੜ੍ਹ ਪੰਜਾਬ ਦਾ ਹੈ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਹੈ ਇੱਥੇ ਅਸੀਂ ਜਗ੍ਹਾ ਇਹਨਾਂ ਨੂੰ ਨਹੀਂ ਦੇ ਸਕਦੇ ਬਹੁਤ ਦੇਰ ਤੋਂ ਬੈਠਿਆ ਹੈ ਆਪਣੀ ਰਾਜਧਾਨੀ ਵਾਸਤੇ ਜਗ੍ਹਾ ਲੱਭਣ ਕਿਤੇ ਹਰਿਆਣੇ ਦੇ ਵਿੱਚ ਜਿੱਥੇ ਚਾਹੁੰਦੇ ਆ ਉੱਥੇ ਆਪਣੀ ਰਾਜਧਾਨੀ ਬਣਾਉਣ ਪਰ ਇਹਦੀ ਬਜਾਏ ਕਿਉਂਕਿ ਇਹਨੇ ਕਹਿਤਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਜੀ ਸਾਨੂੰ ਵੀ ਜਗ੍ਹਾ ਦੇ ਦਿਓ ਅਸੀਂ ਵੀ ਆਪਣੇ ਹੋਰ ਬਣਾ ਲਾਂਗੇ ਉਹਨਾਂ ਨੂੰ ਵੀ ਜਗ੍ਹਾ ਦੇ ਦਿਓ ਹੁਣ ਉਹਨਾਂ ਨੇ ਇੱਥੇ ਜਗ੍ਹਾ ਲੈਣ ਵਾਸਤੇ 12 ਏਕੜ ਜ਼ਮੀਨ ਪੰਚਕੂਲੇ ਚ ਦੇ ਰਹੇ ਨੇ ਤੇ ਜੇ ਉਹਨਾਂ ਦਾ ਹੱਕ ਹੁੰਦਾ ਤਾਂ ਉਹਨਾਂ ਨੂੰ 12 ਏਕੜ ਦੇਣ ਦੀ ਲੋੜ ਨਹੀਂ ਸੀ ਕਿਉਂਕਿ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਇਸ ਕਰਕੇ ਪੰਜਾਬ ਦਾ ਇਹਦੇ ਤੇ ਹੱਕ ਹੈ ਬਣੀ ਉਹ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਵਜੋਂ ਸੀ ਆਜ਼ਾਦੀ ਤੋਂ ਬਾਅਦ ਸਾਡੀ ਰਾਜਧਾਨੀ Shimla ਹੁੰਦੀ ਸੀ Shimla ਤੋਂ Chandigarh shift ਕੀਤੀ ਇਹ ਹੁਣ ਇਹ ਰਾਜਤਾਨੀ ਨੂੰ ਵੀ ਸਾਡੇ ਕੋਲੋਂ ਪਰਮਨੈਂਟਲੀ ਖੋਣਾ ਚਾਹੁੰਦਾ ਹੈ ਕੇਂਦਰ ਤੇ ਸਾਡੀਆਂ ਪੋਲੀਟੀਕਲ ਪਾਰਟੀਆਂ ਸਿਰਫ ਬਿਆਨਾਂ ਤੱਕ ਸੀਮਤ ਨੇ ਇਹਦੇ ਤੇ ਕੁਝ ਕਰਨ ਲਈ ਤਿਆਰ ਨਹੀਂ ਤੋਂ ਮੈਂ ਤੁਹਾਡੇ ਰਾਹੀਂ ਇਹ ਸਪਸ਼ਟ ਕਰ ਦੇਣਾ ਚਾਹੁੰਨਾ ਕੇਂਦਰ ਸਰਕਾਰ ਨੂੰ ਤੇ ਹੁਣ ਹੋਰ ਧੱਕਾ ਨਹੀਂ ਚੱਲਣਾ ਅਸੀਂ ਐਸਕੇਐਮ ਦੀ ਮੀਟਿੰਗ ਬਹੁਤ ਜਲਦ ਬੁਲਾ ਕੇ ਫੈਸਲਾ ਕਰਕੇ ਦਸੰਬਰ ਵਿੱਚ ਕੋਈ ਡੇਟ ਫਿਕਸ ਕਰਕੇ ਅਸੀਂ ਆਪਣੇ ਮੁੱਦਿਆਂ ਦੇ ਉੱਤੇ ਪਾਣੀਆਂ ਦੇ ਮੁੱਦੇ ਤੇ ਫੈਡਰਲ ਸਟਰਕਚਰ ਦੇ ਮੁੱਦੇ ਤੇ ਪੰਜਾਬ ਯੂਨੀਵਰਸਿਟੀ ਦੇ ਮੁੱਦੇ ਤੇ ਇਹਨਾਂ ਮੁੱਦਿਆਂ ਤੇ ਡੈਮ ਸੇਫਟੀ ਐਕਟ ਦੇ ਮੁੱਦੇ ਤੇ ਇਹ ਐਮਐਸਪੀ ਦੇ ਮੁੱਦੇ ਤੇ ਅਸੀਂ ਇੱਥੇ ਚੰਡੀਗੜ੍ਹ ਵਿੱਚ ਕੋਈ ਅੰਦੋਲਨ ਵੱਡਾ ਸ਼ੁਰੂ ਕਰਨ ਵਾਲੇ ਆਂ ਉਹਦੀ ਡੇਟ ਜਲਦੀ ਤੁਹਾਨੂੰ ਦੱਸ ਦਿੱਤੀ ਜਾਊਗੀ ਜਿੱਦਣ ਐਸਕੇਐਮ ਦੀ ਮੀਟਿੰਗ ਆਉਣ ਵਾਲੇ ਦਿਨਾਂ 'ਚ ਹੋਈ ਤਾਂ ਤੋਂ ਮੈਂ ਇਹੋ ਬੇਨਤੀ ਕਰਨੀ ਚਾਹੁੰਨਾ ਵੀ ਟੋਟਲ ਫੇਲਿਅਰ ਸਾਡੀ ਪੋਲੀਟੀਕਲ ਲੀਡਰਸ਼ਿਪ ਦੀ ਹੈ ਜਿਹੜਾ ਵੀ ਰਾਜਪਾਲ ਚ ਹੁੰਦਾ ਉਹ ਆਪਣਾ ਸੱਤਾ ਦਾ ਸੁੱਖ ਮੰਨਦਾ ਹੈ ਪੰਜਾਬ ਦੀ ਕਿਸੇ ਨੂੰ ਚਿੰਤਾ ਨਹੀਂ ਜਿਸ ਤਰੀਕੇ ਨਾਲ ਕੇਂਦਰ ਸਰਕਾਰ ਨੇ ਇਸ ਵਾਰੀ ਖੱਜਲ ਖਵਾਰ ਕੀਤਾ ਕਿਸਾਨਾਂ ਨੂੰ ਪੈਡੀ ਦੀ ਪ੍ਰੋਕੂਰਮੈਂਟ ਵਿੱਚ ਇਦਾਂ ਅੱਜ ਤੱਕ ਇਤਿਹਾਸ ਚ ਕਦੀ ਨਹੀਂ ਹੋਇਆ ਔਰ ਹਾਲੇ ਤੱਕ 31 ਅਕਤੂਬਰ ਤੱਕ ਪ੍ਰੋਕੂਰਮੈਂਟ ਕੰਪਲੀਟ ਹੋ ਜਾਂਦੀ ਹੈ ਜੋ ਮਾੜਾ ਮੋਟਾ ਕੋਈ ਪਛੇਤੀ ਰਹਿ ਜਾਂਦੀ ਹੈ ਜੀਰੀ ਉਸ ਨਵੰਬਰ ਦੇ ਪਹਿਲੇ ਹਫਤੇ ਚ ਕੰਪਲੀਟ ਹੋ ਜਾਇਆ ਕਰਦੀ ਸੀ ਹਾਲੇ ਤੱਕ ਪ੍ਰੋਕੂਰਮੈਂਟ ਕੰਪਲੀਟ ਨਹੀਂ ਹੋਈ ਮੈਨੂੰ ਲੱਗਦਾ ਨਵੰਬਰ ਦਾ ਮਹੀਨਾ ਸਾਰਾ ਫਿਰ ਇਹਦੇ ਚ ਲੰਘ ਜਾਣਾ ਹੈ ਔਰ ਇੱਕ ਰੇੜਕਾ ਹੋਰ ਜਿਹੜਾ ਕੇਂਦਰ ਨਹੀਂ ਪਾਇਆ ਹੋਇਆ ਹੈ ਤੁਹਾਡੀ ਜਾਣਕਾਰੀ ਲਈ ਮੈਂ মিডিਆ ਤੇ ਜਾਣਕਾਰੀ ਲਈ ਦੱਸਣਾ ਚਾਹੁੰਨਾ ਅੱਜ ਤੋਂ 7-8 ਸਾਲ ਪਹਿਲਾਂ 22 ਮੌਇਸਚਰ ਤੱਕ ਅਲਾਉਡ ਹੁੰਦਾ ਸੀ ਝੋਨਾ ਖਰੀਦਣਾ ਔਰ ਉਦੋਂ ਉਹਨਾਂ ਨੂੰ ਮਿਲਰਜ਼ ਨੂੰ 2% ਡਰਾਈਏਜ ਦੇਣੀ ਪੈਂਦੀ ਸੀ ਉਹ ਆਪਣੀ ਡਰਾਈਏਜ ਬਚਾਉਣ ਖਾਤਰ ਉਹਨਾਂ ਨੇ 1-1% ਹਰ ਸਾਲ ਘਟਾਉਂਦੇ ਚਲੇਗੇ ਅੱਜ 17% ਤੇ ਆ ਗਏ ਤੇ ਹੁਣ ਜਿੰਨਾ ਮੌਇਸਚਰ ਨਮੀ ਵਾਤਾਵਰਨ ਵਿੱਚ ਹੈ ਕਿਸੇ ਵੀ ਕੀਮਤ ਤੇ 17% ਮੌਇਸਚਰ ਵਾਲਾ ਝੋਨਾ ਆਉਣ ਦੀ ਸੰਭਾਵਨਾ ਨਹੀਂ ਇਹ ਮਾਇਸਟਰਲ ਕੰਟੈਂਟ ਦੇ ਨਾਂ ਤੇ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਕੱਜਲ ਖਵਾਲ ਕੀਤਾ ਗਿਆ ਬਹੁਤ ਲੁੱਟਿਆ ਗਿਆ ਔਰ ਇਹ ਸਾਰੀ ਸਾਜਿਸ਼ ਕੇਂਦਰ ਸਰਕਾਰ ਦੀ ਘੜੀ ਹੋਈ ਸੀ ਔਰ ਇਹ ਪੰਜਾਬੀਆਂ ਨੂੰ ਪਰੇਸ਼ਾਨ ਕਰਨ ਵਾਲੀ ਸਾਜਿਸ਼ ਸੀ ਮੈਂ ਉਹਦੀ ਨਿੰਦਾ ਕਰਨਾ ਔਰ ਪੰਜਾਬ ਸਰਕਾਰ ਮੈਂ ਸਮਝਦਾ ਅਨਾੜੀਆਂ ਦੀ ਸਰਕਾਰ ਹੈ ਜਿਹਨਾਂ ਨੂੰ ਪ੍ਰੋਸੈਸ ਦਾ ਨਹੀਂ ਸੀ ਪਤਾ ਨਾ ਵੇਲੇ ਸਰ ਕੋਈ ਮੁੱਦਾ ਉਠਾਇਆ ਨਾ ਵੇਲੇ ਸਰ ਕੋਈ ਪ੍ਰਬੰਧ ਕੀਤੇ ਐਵੇਂ ਐਲਾਨ ਕਰੀ ਗਏ ਸਾਡੇ ਸਾਰੇ ਪ੍ਰਬੰਧ ਮੁਕੰਮਲ ਨੇ ਪਰਵੰਦਨ ਪਰਵੰਦਨ ਦੀ ਪੋਰ ਸਾਰਿਆਂ ਦੇ ਸਾਹਮਣੇ ਖੁੱਲ ਗਈ ਹੈ। ਤੋਂ ਮੈਂ ਬੇਨਤੀ ਕਰਾਂਗਾ ਅੱਛਾ ਇੱਕ ਹੋਰ ਬੜੀ ਅਜੀਬ ਗੱਲ ਹੈ। ਹੁਣ ਗੰਨੇ ਦੀ ਫਸਲ ਉਹਦਾ ਕ੍ਰਸ਼ਿੰਗ ਸੀਜ਼ਨ ਇਹਨਾਂ ਦਿਨਾਂ ਸ਼ੁਰੂ ਹੋ ਜਾਂਦਾ ਹੈ। ਇਹਨਾਂ ਨੇ 25 ਤਰੀਕ ਤੋਂ ਸ਼ੁਰੂ ਕਰਨ ਦਾ ਕੀਤਾ ਹੈ। ਹਾਲੇ ਤੱਕ ਉਹਦੀ ਸਟੇਟ ਐਡਵਾਈਸਰੀ ਪ੍ਰਾਈਸ ਇਹਨਾਂ ਨੇ ਅਨਾਉਂਸ ਨਹੀਂ ਕੀਤੀ। ਪਲੀ ਇਹ ਲੈਣਦੇ ਨੇ ਭਾਈ ਜੀ ਇਲੈਕਸ਼ਨ ਕਮਿਸ਼ਨ ਤੋਂ ਇਜਾਜ਼ਤ ਲੈਣੀ ਪਵੇਗੀ। ਮੈਂ ਇਲੈਕਸ਼ਨ ਕਮਿਸ਼ਨ ਨੂੰ 2 ਦਿਨ ਪਹਿਲਾਂ ਮਿਲਿਆ। ਉੱਥੇ ਕੋਈ ਚਿੱਠੀ ਇਹਨਾਂ ਨੇ ਪਰミਸ਼ਨ ਲੈਣ ਵਾਸਤੇ ਨਹੀਂ ਲਿਖੀ ਪੰਜਾਬ ਸਰਕਾਰ ਇੱਥੇ ਵੀ ਝੂਠ ਬੋਲੀ ਜਾਂਦੀ ਹੈ ਔਰ ਇਲੈਕਸ਼ਨ ਕਮਿਸ਼ਨ ਦਾ ਕੰਮ ਹੁਣ ਇਹਦੇ ਬਾਅਦ ਇਲੈਕਸ਼ਨ ਕੋਡ ਫਿਰ ਮਿਊਨਿਸਪੈਲਟੀਆ ਕਰਕੇ ਲੱਗ ਜੂ ਇਹਦਾ ਮਤਲਬ ਗੰਨੇ ਦਾ ਪਾ ਮਿਥਣਾ ਹੀ ਨਹੀਂ ਤੋਂ ਇਹ ਇਦਾਂ ਦੀ ਸਰਕਾਰ ਜਿਹਨੂੰ ਆਪਣੀਆਂ ਜ਼ਿੰਮੇਵਾਰੀਆਂ ਦਾ ਹੀ ਅਹਿਸਾਸ ਨਹੀਂ ਤੇ ਲੋਕਾਂ ਲਈ ਮੁਸ਼ਕਲਾਂ ਖੜੀਆਂ ਕਰਦੀ ਹੈ ਇਹ ਨਾ ਤਾਂ ਗੰਨੇ ਦਾ ਪਾ ਅਨਾਉਂਸ ਕੀਤਾ ਨਾ ਠੀਕ ਤਰ੍ਹਾਂ ਚੋਣਾਂ ਚੋਣਾਂ ਦੀ ਖਰੀਦ ਹੋਈ ਤੇ ਸਭ ਕੁਝ ਉਲਟਾ ਹੈਕ ਨਮੀ ਟੈਸਟ ਵਿੱਚ ਪਾਤਾ ਜਦੋਂ ਇਹ ਕਹਿੰਦਾ ਪਈ ਜੀ ਹਰਿਆਣੇ ਵਾਲਿਆਂ ਨੂੰ ਜੇ ਦਿਨੇਉਂ ਦਾ ਸੇਕਲ ਤਾਂ ਸਾਨੂੰ ਵੀ ਦੇ ਦਿਓ ਇਹਦਾ ਮਤਲਬ ਆਪਣਾ ਕਲੇਮ ਆਪੇ ਛੱਡ ਦਿਓ ਤੋਂ ਇਹਨਾਂ ਇਸ਼ੂਜ਼ ਦੇ ਉੱਤੇ ਮੈਂ ਜਿਸ ਤਰ੍ਹਾਂ ਪਹਿਲਾਂ ਬੇਨਤੀ ਕੀਤੀ ਹੈ ਅਸੀਂ ਬਹੁਤ ਜਲਦੀ ਥੋੜੇ ਦਿਨਾਂ ਵਿੱਚ ਐਸਕੇਮ ਦੀ ਮੀਟਿੰਗ ਸੱਦ ਕੇ ਡੇਟ ਅਨਾਉਂਸ ਕਰਾਂਗੇ ਔਰ ਵੱਡਾ ਇੱਕ ਮੋਰਚਾ ਲਾਇਆ ਜਾਏਗਾ ਧੰਨਵਾਦ ਸਰਕਾਰ ਨਾਲ ਗੱਲਬਾਤ ਸਰਕਾਰ ਇਦਾਂ ਗੱਲ ਕਰਦੀ ਨਹੀਂ ਇਹ ਵੀ ਕਨਫਰਚੁਨੇਟ ਪਹਿਲੂ ਹੈ ਡੈਮੋਕ੍ਰੇਸੀ ਹੁਣ ਕਹਿਣ ਨੂੰ ਰਹਿ ਗਈ ਡੈਮੋਕ੍ਰੇਸੀ ਚ ਲੋਕ ਕਾਲਾ ਬਿੱਲਾ ਲਾਉਣ ਸਰਕਾਰ ਦੀ ਡਿਊਟੀ ਬਣਦੀ ਹੈ ਉਹਨਾਂ ਨੂੰ ਪੁੱਛਣ ਤੂੰ ਕਿਉਂ ਲਾਇਆ ਜਿਹੜੀਆਂ ਮੈਚੁਰ ਡੈਮੋਕ੍ਰੇਸੀਜ਼ ਨੇ ਸਾਡੇ ਇੱਥੇ ਜਿੰਨੀ ਦੇਰ ਤੱਕ ਧਰਨੇ ਵੀ ਲੰਬੇ ਨਹੀਂ ਹੁੰਦੇ ਜਦੋਂ ਲੋਕ ਐਗਰੈਸਿਵ ਨਹੀਂ ਹੁੰਦੇ ਓਨੀ ਦੇਰ ਤੱਕ ਸਰਕਾਰਾਂ ਪੁੱਛਦੀਆਂ ਹੀ ਨਹੀਂ ਸਰਕਾਰ ਨੇ ਕਦੀ ਇਹਨਾਂ ਇਸ਼ੂਜ਼ ਦੇ ਉੱਤੇ ਬੈਠ ਕੇ ਆਪ ਨਹੀਂ ਆਪਣਾ ਤਾਂ ਆਪਣੀਆਂ ਪਾਰਟੀਆਂ 'ਚ ਇਹਨਾਂ ਮੁੱਦੇ ਨੂੰ ਵਿਚਾਰ ਕਰਦੇ ਨੇ ਨਾ ਉਹ ਲੋਕਾਂ ਨਾਲ ਸਾਡੇ ਵਰਗੇ ਜਥੇਬੰਦੀਆਂ ਨਾਲ ਵਿਚਾਰ ਕਰਦੇ ਨੇ ਅਨਫੋਰਚੂਨੇਟਲੀ ਉਹ ਸਿਰਫ ਸੱਤਾ ਸੁੱਖ ਤੱਕ ਸੀਮਤ ਰਹਿੰਦੇ ਨੇ ਇਤੋਂ ਵੱਧ ਉਹਨਾਂ ਦੀ ਕੋਈ ਪ੍ਰਾਇੋਰਟੀ ਨਹੀਂ ਇਸੇ ਕਰਕੇ ਪੰਜਾਬ ਦੇ ਲੋਕ ਅਲੱਗ-ਅਲੱਗ ਸਮੱਸਿਆਵਾਂ ਵਿੱਚ ਇੱਕ ਤੋਂ ਬਾਅਦ ਇੱਕ ਕਿਰਦੇ ਜਾਂਦੇ ਨੇ ਦਿਵਸ ਸਾਰੇ ਪੁਰਾਣੇ ਪੁਰਾਤੇ ਧਰਨੇ ਲੱਗੇ ਹੋਏ ਸੀ ਹੋਰ ਬੇਸ਼ੱਕ ਚੱਕਰਵਾਂਦ ਆਣ ਹੋ ਗਿਆ ਪਰ ਉਹ ਵੀ ਕਹੀ ਗੋਪਨਾਈਏ ਕਿ ਤੁਹਾਨੂੰ ਕਈ ਤਰ੍ਹਾਂ ਦੇ ਚਲਾਣਾ ਜਿਹੜਾ ਉਹ ਹੋਇਆ ਨਹੀਂ ਉਹ ਮੈਂ ਉਹਦੇ ਤੇ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਉਹ ਗ੍ਰਾਹਕ ਸਾਹਿਬ ਪੁੱਛੋ ਜਿਆਦਾ ਪੁੱਛ ਰਿਹਾ ਉਹਨਾਂ ਨੇ ਰੋਕ ਤੋਹੇ ਸੀ ਚੋਣਾਂ ਦੇ ਵਿੱਚ ਕੋਈ ਵਿਰੋਧ ਕਰੂਗੇ ਹੈ ਨਾ ਬਾਏ ਇਲੈਕਸ਼ਨ ਦੇ ਵਿੱਚ ਕੋਈ ਵਿਰੋਧ ਕਰੂਗੇ ਇਸ ਚੀਜ਼ ਤੇ ਨਹੀਂ ਬਾਏ ਇਲੈਕਸ਼ਨ ਜਿਵੇਂ ਅਸੀਂ ਆਪਣੇ ਇਸ਼ੂਸ ਨੇ ਉਹ ਲੋਕਾਂ ਨੂੰ ਗਰੀਜ਼ ਕਰ ਰਹੇ ਹਾਂ ਬਾਕੀ ਤਾਂ ਲੋਕਾਂ ਨੇ ਵੋਟਾਂ ਪਾਉਣੀ ਅਸੀਂ ਇਦਾਂ ਕੋਈ ਡਿਸੀਜਨ ਨਹੀਂ ਹਲੇ ਲਿਆ ਠੀਕ ਹੈ ਜਿਆਦਾ ਕੰਪੀ ਰਾਜੇ ਸਾਹਿਬ ਦੀ ਇਸ ਮੌਕੇ ਤੇ ਅੱਜ ਪਹਿਲਾਂ ਵੀ ਪਿਛਲੇ ਸਾਲ ਦਾ ਪਾਣੀ ਲੈ ਕੇ ਮੋਰਚਾ ਲੱਗੂਗਾ ਕਿਰੇ ਲੈ ਕੇ ਪਾਣੀ ਲੈ ਕੇ ਜਾਂ ਬੁਸ਼ੇ ਹੋਰ ਲੈ ਕੇ ਪਾਣੀ ਲੈ ਕੇ ਮੋਰਚਾ ਇਹ ਉਹੀ ਮੋਰਚੇ ਦੀ ਗੱਲ ਕਰ ਰਹੇ ਹੋ ਜਾਂ ਦਸੰਬਰ ਮਹੀਨੇ ਵਿੱਚ ਆ ਜਿਹੜੇ 4-5 ਇਸ਼ੂਸ ਦਿੱਤੇ ਨੇ ਪਾਣੀਆਂ ਦਾ ਮੋਰਚਾ ਫੈਡਰਲ ਸਟਰਕਚਰ ਦਾ ਮੋਰਚਾ ਇਹ ਬਾਕੀ ਕਿਸਾਨਾਂ ਦੇ ਜਿਹੜੇ ਇਸ਼ੂਸ ਨੇ ਉਹਨਾਂ ਤੇ ਮੋਰਚਾ ਦਸੰਬਰ ਵਿੱਚ ਅਸੀਂ ਜਿਹੜਾ ਪਹਿਲਾਂ ਵੀ ਕਰਦੇ ਜਿਹੜਾ ਪਹਿਲਾਂ ਵੀ ਜ਼ਿਕਰ ਕਰਦੇ ਸੀ ਉਹ ਮੋਰਚਾ ਹੁਣ ਲੱਗੇਗਾ ਹੁਣ ਤੀ ਪਾਰਟੀਆਂ ਵੀ ਸਾਰੀਆਂ ਸਿਰਫ ਗੱਲਾਂ ਹੀ ਕਰਦੀਆਂ ਕੋਈ ਲੜਨ ਲਈ ਤਿਆਰ ਹਾਂਜੀ ਤੁਹਾਨੂੰ ਯਾਦ ਹੈ ਚੰਗੀ ਤਰ੍ਹਾਂ ਜਦੋਂ ਅਸੀਂ ਪਹਿਲਾਂ ਪਲਾਨ ਕੀਤਾ ਸੀ ਉਸ ਵੇਲੇ ਉਹ ਜੀਰੇ ਦਾ ਮੋਰਚਾ ਆ ਗਿਆ ਉਹਦੀ ਵਜ੍ਹਾ ਕਰਕੇ ਸਾਨੂੰ ਇਹਨੂੰ ਰੋਕਣਾ ਪੈ ਗਿਆ ਦੂਜੀ ਵਾਰੀ ਫੇਰ ਇੱਥੇ ਆ ਕੇ ਅਸੀਂ ਨੋਟਿਸ ਦਿੱਤਾ ਫੇਰ ਬੰਦੀ ਸਿੰਘਾਂ ਦਾ ਮੋਰਚਾ ਆ ਗਿਆ ਤੇ ਫਿਰ ਉਹਦੇ ਬਾਅਦ ਹੁਣ ਸ਼ੁਰੂ ਕਰਨ ਲੱਗੇ ਸੀ ਹੁਣ ਸਾਨੂੰ ਪੈਡੀ ਦੇ ਵਿੱਚ ਉਲਝਾ ਲਿਆ ਪੈਡੀ ਦਾ ਬਹੁਤ ਵੱਡਾ ਸਾਰੇ ਪੰਜਾਬ ਦਾ ਬਲਕਿ ਮੈਨੂੰ ਤਾਂ ਲੱਗਦਾ ਵੀ ਹਾਲੇ ਵੀ ਸਿਰੇ ਨਹੀਂ ਚੜਿਆ ਪਤਾ ਨਹੀਂ ਹਾਲੇ ਕਿੱਧਰ ਨੂੰ ਲਿਜਾਣਗੇ ਕੇਂਦਰ ਵਾਲੇ ਇਸ ਗੱਲ ਨੂੰ ਇਹਦੇ ਵਿੱਚ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋਣ ਵਾਲਾ ਹੈ ਇਕਨੋਮਿਕ ਨੁਕਸਾਨ ਬਹੁਤ ਵੱਡਾ ਹੋਏਗਾ ਔਰ ਹੁਣ ਅਸੀਂ ਤੈਅ ਕਰ ਲਿਆ ਵੀ ਕਿਉਂਕਿ ਹੁਣੇ ਇਸ ਮੁੱਦੇ ਤੋਂ ਬਿਨਾ ਜਦੋਂ ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਗਈ ਡਿਸਟ੍ਰਿਕਟ ਵਾਈਜ਼ ਰਿਪੋਰਟ ਪੇਸ਼ ਹੋ ਗਈ ਟੋਟਲ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ ਤੇ ਕੀ ਪੰਜਾਬ ਦੇ ਲੋਕਾਂ ਨੂੰ ਕੈਂਸਰ ਨਾਲ ਮਾਰ ਦੇਣਾ ਔਰ ਅੱਜ ਦੀ ਡੇਟ ਵਿੱਚ ਜੋ ਮੈਂ ਕਹਿ ਸਕਦਾ 40% ਘਰਾਂ ਵਿੱਚ ਪਿੰਡਾਂ 'ਚ ਹਰ ਘਰ 'ਚ 40% ਪਿੰਡ ਦੇ ਘਰ ਨੇ ਜਿਨ੍ਹਾਂ 'ਚ ਕੈਂਸਰ ਦਾ ਕੋਈ ਨਾ ਕੋਈ ਮਰੀਜ਼ ਹੋਇਆ ਤੇ ਜਿਹੜੀ ਨਵੀਂ ਇੱਕ ਸਟੱਡੀ ਮੈਂ ਜਾ ਕੇ ਆਇਆ ਇੱਕ ਦਿਨ ਮੈਨੂੰ ਮਿਲ ਨਹੀਂ ਸਕੇ ਵਾਈਸ ਚਾਂਸਲ ਬਾਬਾ ਫਰੀਦ ਯੂਨੀਵਰਸਿਟੀ ਦੇ ਉਹ ਛੁੱਟੀ ਦੇ ਸਿੱਖ ਤੇ ਗਏ ਹੋਏ ਸੀ ਜੋ ਮੈਨੂੰ ਪਤਾ ਲੱਗਿਆ ਵੀ 2028 ਤੱਕ ਪੰਜਾਬ ਦੇ ਹਰ ਘਰ ਚ ਕੈਂਸਰ ਹੋਏਗਾ ਜਦੋਂ ਜਿਹੜਾ ਅਸੀਂ ਪਾਣੀ ਪੀਨੇ ਉਹ ਸਾਰੇ ਹੀ ਕੈਂਸਰਸ ਹੈ ਸਾਰੇ ਪੋਲਿਊਟਿਡ ਹੈ ਤੇ ਫਿਰ ਇੱਕ ਸਵਾਲ ਇਹ ਪੈਦਾ ਹੁੰਦਾ ਹੈ ਵੀ ਕੀ ਪੰਜਾਬ ਦੇ ਲੋਕਾਂ ਵਾਸਤੇ ਕੋਈ ਆਵਾਜ਼ ਨਹੀਂ ਉਠਾਉਣੀ ਸਾਰੇ ਪੰਜਾਬ ਨੂੰ ਕੈਂਸਰ ਨਾਲ ਮਾਰ ਦੇਣਾ ਹੈ ਹੈਪਟਾਈਟਸ ਸੀ ਨਾਲ ਮਾਰ ਦੇਣਾ ਇੰਨਾ ਗੰਭੀਰ ਮੁੱਦਾ ਹੈ ਇਹ ਅਫਸੋਰਸ ਇਸ ਗੱਲ ਦਾ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਪਾਰਲੀਮੈਂਟ ਚ ਰਿਪੋਰਟ ਪੇਸ਼ ਹੋ ਗਈ ਈਵਨ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਮਿਸਟਰ ਸਾਨੀ ਦੇ ਸਵਾਲ ਦੇ ਜਵਾਬ ਵਿੱਚ ਇਹ ਕਿਹਾ ਗਿਆ ਉਥੇ ਬਾਅਦ ਸਾਰੇ ਚੁੱਪ ਹੀ ਹੋ ਗਏ ਉਥੇ ਬੈਠੇ ਸੀ ਪਾਰਲੀਮੈਂਟ ਚ ਉਥੇ ਬਾਅਦ ਇਹ ਕਿਉਂ ਸੀਰੀਅਸ ਨਹੀਂ ਹੋਏ ਵੀ ਪੰਜਾਬ ਨੂੰ ਕਿੰਨੀ ਵੱਡੀ ਅਲਾਮਤ ਚਿੰਬੜਨ ਵਾਲੀ ਹੈ ਭਾਈ ਦੇ ਆਰ ਨੋਨ ਸੀਰੀਅਸ ਅਜੋ ਸਭ ਪੁਰਾਲੀ ਦਾ ਮਸਲਾ ਜਿਹੜਾ ਲਗਾਤਾਰ ਬੋਲਦੇ ਆਏ ਆ ਕਹਿੰਦੇ ਕਿ ਫ੍ਰੀਕੋ ਫਰਚ 13 ਨੰਬਰ ਨੂੰ 99 ਗੱਲ ਵਿੱਚ ਇਸ ਜਿਹੜੇ ਉੱਤੇ ਦੇਖਣ ਨੂੰ ਮਿਲੇ ਆ। ਹਾਲਾਂਕਿ ਜਿਸ ਤਰ੍ਹਾਂ ਦੇ ਹਾਲਾਤ ਬਣਿਆ ਇੱਕ ਵੱਡੀ ਸਮੱਸਿਆ ਜ਼ਰੂਰ ਹੈ। ਪਰ ਕਮਰ ਤਰਿਆ ਦੇ ਰਾਜਪਾਲ ਸੁਖਵੰਦ ਕਟਾਰਿਆ ਨੇ ਵੀ ਸਾਹ ਕਿਸਾਨਾਂ ਦੀ ਕਿਦਰੇ ਕਿਤੇ ਵਜੂਰੀ ਨੂੰ ਉਹਨਾਂ ਦੀ ਬੇਵਸੀ ਨੂੰ ਉਹਨਾਂ ਨੇ ਕਬੂਲਿਆ ਕਿ ਕਿਸਾਨ ਦੇ ਹਾਲਾਤ ਐਸੇ ਬਣ ਗਏ ਨੇ ਪਰ ਇਹ ਪ੍ਰਕੁਸ਼ਨ ਇੱਕ ਵੱਡੀ ਸਮੱਸਿਆ ਹੈ ਕਿਵੇਂ ਇਹ ਜਿੱਠਿਆ ਜਾਊਗਾ ਕਿ ਪ੍ਰਸ਼ਾਸਨ ਸਮਾਹਲਣ ਤੇ ਉਸਨੂੰ ਰੀਇਮ ਨਵੀਕਰ ਦੇ ਸਮਝਦੇ। ਦੇਖੋ 2017 ਜਿਹੜਾ ਐਨਜੀਟੀ ਨੇ ਫੈਸਲਾ ਦਿੱਤਾ ਸੀ ਉਹ ਬਚੀ ਐਚ ਆਈ ਪਾਰਟ ਪੜਨ ਵਾਲਾ ਹੈ। ਬੜਾ ਇੰਟਰਸਟਿੰਗ ਹੈ। ਉਦੋਂ ਉਹਨਾਂ ਨੇ ਕਿਹਾ ਸੀ ਬਈ ਸਰਕਾਰ ਕਿਉਂਕਿ ਕਿਸਾਨਾਂ ਕੋਲ ਲੈਂਡ ਹੋਲਡਿੰਗ ਛੋਟੀ ਰਹਿ ਗਈ ਉਹ ਅਫੋਰਡ ਨਹੀਂ ਕਰ ਸਕਦੇ ਇੰਨੀਆਂ ਮਹਿੰਗੀਆਂ ਮਸ਼ੀਨਾਂ ਉਹਨਾਂ ਦੇ ਨਾਲ ਵੱਡੇ ਟਰੈਕਟਰ ਅਫੋਰਡ ਨਹੀਂ ਕਰ ਸਕਦੇ। ਸਰਕਾਰ ਦੀ ਡਿਊਟੀ ਹੈ ਉਹਨਾਂ ਨੂੰ ਮਸ਼ੀਨਾਂ ਪ੍ਰੋਵਾਈਡ ਕਰੇ। ਉਹਨੂੰ ਆਪਰੇਸ਼ਨਲ ਚਾਰजेस 2500 ਰੁਪਏ ਪਰ ਏਕੜ ਉਹਨੂੰ ਐਨਜੀਟੀ ਨੇ ਕਿਹਾ ਵੀ ਕਿਹਾ ਸੀਗਾ ਤਾਂ ਉਹ ਔਰ ਜੇ ਇਹ ਸਾਰਾ ਕੁਝ ਕਰਨ ਦੇ باوجود ਕੋਈ ਫੇਰ ਅੱਗ ਲਾਉਂਦਾ ਫੇਰ ਉਹਨੂੰ ਪੈਨਲਾਈਜ਼ ਕਰੋ ਔਰ ਸਰਕਾਰ ਨੇ ਉਹ ਕੁਝ ਨਹੀਂ ਕੀਤਾ ਸਗੋਂ ਤੁਹਾਨੂੰ ਯਾਦ ਹੋਏਗਾ ਮੀਡੀਆ ਨੇ ਮੁੱਦਾ ਉਠਾਇਆ ਸੀ ਕੋਈ 1100 ਮਸ਼ੀਨਾਂ ਐਸੀ ਜਿਹੜੀਆਂ ਬੋਕਸੇ ਬਣੀਆਂ ਹੋਈਆਂ ਦਿਖਾਤੀਆਂ ਉਹ ਪਤਾ ਨਹੀਂ ਕਿੱਥੇ ਗਿਆ ਕੇਸ ਮੁੜ ਕੇ ਕਿਸੇ ਨੇ ਉਹਨੂੰ ਪੁੱਛਿਆ ਤੱਕ ਵੀ ਨਹੀਂ ਸਰਕਾਰ ਨੇ ਕੋਈ ਇਨਕੁਆਇਰੀ ਨਹੀਂ ਕੀਤੀ 2-2 ਇਕੜ ਵਾਲੇ ਕਿਸਾਨ ਜਿ 68% ਕਿਸਾਨ ਪੰਜਾਬ ਦੇ 2 ਇਕੜ ਤੋਂ ਘੱਟ ਜ਼ਮੀਨ ਦੇ ਮਾਲਕ ਨੇ ਕਹਿੰਦਾ ਘਰ ਵੀ ਇਹਦੀ ਮਸ਼ੀਨਰੀ ਕਿੱਥੋਂ ਲਿਆਉਣਗੇ ਤੇ ਦੂਸਰੀ ਗੱਲ ਜਿਹੜੀਆਂ ਮਸ਼ੀਨਾਂ ਇਹਨਾਂ ਨੇ ਦਿੱਤੀਆਂ ਨੇ ਬੇਲਰ ਦਿੱਤੇ ਨੇ ਇੱਕ ਉਹਦੀ ਪ੍ਰੋਬਲਮ ਆ ਰਹੀ ਹੈ ਸਰਕਾਰ ਨੇ ਦੇ ਤਾਂ ਦਿੱਤੇ ਬੇਲਰ ਉਹ ਆ ਕੇ ਬੇਲਸ ਬਣਾ ਕੇ ਛੱਡ ਕੇ ਚਲੇ ਜਾਂਦੇ ਨੇ ਚੱਕਦੇ ਨਹੀਂ ਉਹ ਫਿਰ ਪੈਸੇ ਮੰਗਦੇ ਨੇ ਕਿਸਾਨ ਤੋਂ 1500 ਰੁਪਿਆ ਏਕੜ ਕਿਤੇ 1000 ਰੁਪਿਆ ਏਕੜ ਉਹ ਜਿਹੜੇ ਗਰੀਬ ਕਿਸਾਨ ਨਹੀਂ ਦਿੰਦੇ ਫਿਰ ਉਥੋਂ ਚੱਕਦੇ ਹੀ ਨਹੀਂ ਉਹ ਖੇਤ ਬੇਲਾ ਨਹੀਂ ਹੁੰਦਾ ਕਣਕ ਦੀ ਬਜਾਈ ਦਾ ਜਿਹੜਾ ਆਈਡੀਅਲ ਪੀਰੀਅਡ ਹੈ ਉਹ ਆਲਮੋਸਟ ਹੁਣ ਖਤਮ ਹੋਣ ਕਿਨਾਰੇ ਹੈ ਅੱਜ ਹੋ ਗਈ ਤਾਰੀਖ 22 ਖਤਮ ਹੋ ਗਿਆ ਸਮਝੋ 25 25 ਤਾਰੀਖ ਤੱਕ ਆਈਜੀਐਨ ਪੀਰੀਅਡ ਹੈ ਕਣਕ ਦੀ ਬਜਾਈ ਦਾ ਔਰ ਹਾਲੇ ਤੱਕ ਝੋਨਾ ਨਹੀਂ ਪੂਰਾ ਵੱਡਿਆ ਜਾ ਸਕਿਆ ਝੋਨੇ ਦੀ ਫਸਲ ਵੀ ਖੜੀ ਹੈ ਕਣਕ ਜਿਹੜੀ ਲੇਟ ਬੀਜਣੀ ਹੈ ਉਹ ਉਹਦਾ ਝਾੜ ਘਟੇਗਾ ਡੀਏਪੀ ਇਹਨਾਂ ਕੋਲ ਨਹੀਂ ਯੂਰੀਆ ਇਹਨਾਂ ਕੋਲ ਨਹੀਂ ਅਲੋਕੇਸ਼ਨ ਵੇਲੇ ਸਿਰ ਇਹਨਾਂ ਨੇ ਨਹੀਂ ਲਈ ਜਾ ਕੇ ਸੈਂਟਰ ਵਾਲਿਆਂ ਦੇ ਸਿਰ ਚੜ੍ਹੇ ਨਹੀਂ ਪੰਜਾਬ ਸਰਕਾਰ ਵਾਲੇ ਨਾ ਯੂਰੀਏ ਵਾਸਤੇ ਨਾ ਅ ਡੀਪ ਵੀ ਵਾਸਤੇ ਆਉਂਦੇ ਪਾਉਂਦੇ ਦਿਨਾਂ ਵਿੱਚ ਯੂਰੀ ਦਾ ਵੀ ਕੁਸਮਾਨ ਪਏਗਾ। ਉਹ ਸਰਕਾਰਾਂ ਸਿਰਫ ਸੱਤਾ ਦਾ ਸੁੱਖ ਭੋਗਦੀਆਂ ਨੇ। ਮਾਲ ਬਣਾਉਂਦੀਆਂ ਨੇ। ਲੋਕਾਂ ਦੇ ਮੁੱਦਿਆਂ ਦੀ ਇਹਨਾਂ ਨੂੰ ਕੋਈ ਚਿੰਤਾ ਨਹੀਂ। ਨਾ ਇਹ ਇਸ਼ੂਜ਼ ਰੇਜ਼ ਕਰਦੇ ਨੇ ਆਪਣੀ ਡਿਊਟੀ ਵੀ ਨਹੀਂ ਨਿਭਾਉਂਦੇ। ਉੱਥੇ ਜਾ ਕੇ ਤਾਲਮੇਲ ਕਰਕੇ ਸੈਂਟਰਲ ਸਰਕਾਰ ਤੋਂ ਜਿਵੇਂ ਡਰ ਲੱਗਦਾ ਹੁੰਦਾ ਸਾਡੇ ਪੰਜਾਬ ਦੇ ਮੰਤਰੀ ਉਹਨਾਂ ਕੋਲ ਜਾਂਦੇ ਹੀ ਨਹੀਂ। ਜੇ ਗਏ ਹੁੰਦੇ ਤਾਂ ਪਿਛਲੇ ਸਾਲ ਇਹ ਜਿਹੜਾ ਸਾਡੀ ਵੀਟ ਤੇ ਰਾਈਸ ਗੋਦਾਮਾਂ 'ਚ ਹੁਣ ਤੱਕ ਨਹੀਂ ਸ਼ਿਫਟ ਹੋਈ। ਉਹ ਸ਼ਾਇਦ ਪਹਿਲਾ ਮੂਵਮੈਂਟ ਹੋ ਜਾਂਦੀ ਹੋ ਗਈ ਹੁੰਦੀ ਅੱਜ ਇਹ ਸਮੱਸਿਆ ਨਾ ਹੁੰਦੀ ਕਿਉਂਕਿ ਇਹ ਆਪਣੀ ਡਿਊਟੀ ਨਹੀਂ ਨਿਭਾਉਂਦੇ ਔਰ ਸੈਂਟਰ ਵਾਲੇ ਚਾਹੁੰਦੇ ਨੇ ਉਹਨਾਂ ਨੂੰ ਬਹਾਨਾ ਮਿਲੇ ਉਹ ਪੰਜਾਬ ਨੂੰ ਸਜ਼ਾ ਦੇਣੀ ਚਾਹੁੰਦੇ ਨੇ ਹਰ ਵੇਲੇ ਤਿਆਰ ਰਹਿੰਦੇ ਨੇ ਤੋਂ ਅੱਜ ਹੋ ਕੀ ਰਿਹਾ ਉਹਨਾਂ ਨੂੰ ਬਲੇਮ ਕਰੀ ਜਾਂਦੇ ਦੂਜੇ ਦੂਜੇ ਨੂੰ ਬਲੇਮ ਕਰ ਰਹੇ ਸਮੱਸਿਆ ਦਾ ਹੱਲ ਕੋਈ ਨਹੀਂ ਕਰ ਰਿਹਾ ਸਮੱਸਿਆ ਦਾ ਹੱਲ ਇਹਨਾਂ ਨੇ ਇਹਨਾਂ ਲੋਕਾਂ ਨੇ ਕਰਨਾ ਹੈ ਅਸੀਂ ਤਾਂ ਵਿਰੋਧ ਕਰ ਸਕਦੇ ਹਾਂ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ ਅਨਫੋਰਚੂਨੇਟ ਵੈਲੂ ਇਹ ਵੀ ਹੈ ਕਿ ਪ੍ਰੋਟੈਸਟ ਜਦ ਤੱਕ ਤੁਸੀਂ ਉਹਨਾਂ ਦੇ ਗੱਲ ਤੱਕ ਨਹੀਂ ਜਾਂਦੇ ਉਦੋਂ ਤੱਕ ਕੁਛ ਨਹੀਂ ਪਰਵਾਹ ਹੀ ਨਹੀਂ ਕਰਦੇ ਇਹ ਇੱਕ ਹੋਰ ਸਮੱਸਿਆ ਪੈਦਾ ਹੋਗੀ ਰਾਜੇ ਸਰ ਜਿਵੇਂ ਕੱਲ ਵਰਨ ਸਾਹਿਬ ਵੀ ਕਿਤਨਾ ਕਿਤੇ ਇਸ ਗੱਲ ਦੇ ਨਾਲ ਸਹਿਤੀ ਤੋਂ ਦੇ ਨਜ਼ਰ ਰਹਿ ਗਈ ਕਿਸਾਨ ਮਜਬੂਰ ਹੈ ਉਹ ਕਹਿੰਦੇ ਉਹਦੇ ਕੋਲ ਦਰਦ ਤੇ ਨਾਲ ਪਰ ਮੁੱਖ ਮੰਤਰੀ ਵੀ ਦੂਜੇ ਪਾਸੇ ਬੋਲ ਰਹੇ ਸੀ ਉਹ ਗੱਲ ਜਿ ਕਿ ਇਸ ਤਰ੍ਹਾਂ ਪਾਚੇ ਹੋਣਾ ਗਲਤ ਹੈ ਕਰਨੇ ਕੀਤੇ ਜਾਂਦੇ ਆ ਫਿਰ ਇਹਦੇ ਲਈ ਕਿਸਾਨ ਦੇ ਚ ਕਰੀ ਹੁੰਦੀ ਜਿਵੇਂ ਵਰਗੋਂ ਅੱਜ ਅੱਜ ਮੀਡੀਆ ਚ ਰਿਪੋਰਟ ਬੜੀ ਇੰਟਰਸਟਿੰਗ ਛਪੀ ਹੈ ਮੈਂ ਇਹੀ ਰੌਲਾ 2017 ਚ ਐਨਜੀਟੀ ਦੇ ਸਾਹਮਣੇ ਪਾਉਂਦਾ ਸੀ ਕੋਈ ਮੈਂ ਮੈਂ وہی ਬੇਨਤੀ ਕਰਾਂ ਭਈ ਫਰਜ਼ ਕਰ ਲੋ ਜਿਹੜਾ ਹੁਣ ਤੂੰ ਜਿਹੜੀ ਥੋੜੀ ਬਹੁਤੀ ਅੱਗ ਲੱਗ ਰਹੀ ਹੈ ਕਿ ਤੋ ਬਹੁਤ ਘਟ ਗਈ ਹੁਣ ਇਹ ਲੈਸ ਥੈਨ 50% ਰਹਿ ਗਏ ਅੱਗ ਦੇ ਕੇਸਿਸ ਪਿਛਲੇ ਸਾਲਾਂ ਨਾਲੋਂ ਜਿਹੜਾ ਧੂਆਂ ਛੱਡਦੀ ਹੈ ਨਿਕਲਦਾ ਅੱਕ ਬੜਨ ਨਾਲ ਉਸ ਧੂਏ ਨਾਲ ਜਿਹੜੇ ਸਾਡੇ ਪੋਲਿਟਿਕਲਸ ਹੈਗੇ ਨੇ ਇਹਦੇ ਵਹੀਕਲਸ ਦੇ ਵਜਾ ਕਰਕੇ ਕਿਉਂਕਿ ਮੇਨਲੀ ਤਾਂ ਵਹੀਕੂਲ ਟ੍ਰੈਫਿਕ ਜਿਹੜਾ ਉਹ ਬਹੁਤ ਵੱਡਾ ਹਿੱਸਾ ਉਹਦਾ ਹੈ ਉਹ ਕਾਰਬਨ ਮੋਨੋਆਕਸਾਈਡ ਛੱਡਦੇ ਆ ਮੈਂ ਕਿਹਾ ਸੀ ਵੀ ਦਿੱਲੀ ਚ 1 ਕਰੋੜ ਵਹੀਕਲ ਚਾਹੇ ਦਿੱਲੀ ਦਾ ਚਾਹੇ ਆਲੇ ਦੁਆਲੇੋਂ ਆਉਂਦਾ ਹੈ ਉਸ ਵੇਲੇ ਮੈਂ ਜੀਟੀ ਨੂੰ ਕਿਹਾ ਸੀ ਵੀ ਉਹਦਾ ਉਹ ਕਾਰਬਨ ਮੋਨੋਆਕਸਾਈਡ ਛੱਡਦਾ ਉਹ ਮੇਨ ਕਾਰਨ ਹੈ ਔਰ ਫਿਰ ਤੁਹਾਡੇ ਬਿਲਡਰ ਨੇ ਉਹ ਮੇਨ ਕਾਰਨ ਨੇ ਇੰਡਸਟਰੀ ਹੈ ਮੇਨ ਕਾਰਨ ਹੈ ਅੱਜ ਤਾਂ ਬੜਾ ਕਲੀਅਰ ਹੋ ਗਿਆ ਵੀ 8% ਤੋਂ ਵੱਧ ਖੇਤੀ ਦਾ ਪੋਲੂਸ਼ਨ ਹੈ ਹੀ ਨਹੀਂ ਜਿਹੜਾ ਪੋਲੂਸ਼ਨ ਹੈ ਮੇਨਲੀ ਉਹਦੇ ਜ਼ਿੰਮੇਵਾਰ ਇਹ ਨੇ ਹੋਇਆ ਇਹ ਹੈ ਵੀ ਜਿਹੜੇ ਸਾਡੇ ਧੂਏ ਨੇ ਇਹ ਜਿਹੜਾ ਵਾਹਕਲ ਟ੍ਰੈਫਿਕ ਹੈ ਇਹਦੇ ਵਾਤਾਵਰਨ ਨੂੰ ਖਰਾਬ ਕਰਨ ਵਾਲੇ ਤੱਤ ਸੀ ਉਹਨਾਂ ਨੂੰ ਉੱਪਰ ਨਹੀਂ ਜਾਣ ਦਿੱਤਾ ਉਡਣ ਦਿੱਤਾ ਉਹ ਹੀਠਾਂ ਰਹਿ ਗਿਆ ਤੇ ਉਤੋਂ ਧੂਏ ਦੀ ਲੇਅਰ ਇੱਕ ਆ ਗਈ ਉਹਦੇ ਨਾਲ ਅਸੀਂ ਇਹ ਸਮੋਗ ਦੀ ਸਮੱਸਿਆ ਫੇਸ ਕਰ ਰਹੇ ਹਾਂ ਜੇ ਮਹੀਨੇ ਤੇ ਬਾਅਦ ਉਹ ਧੂਆ हट ਜਾਏਗਾ ਪੋਲੂਸ਼ਨ ਤਾਂ ਫੇਰ ਵੀ ਨਹੀਂ ਘਟਣਾ ਪੋਲੂਸ਼ਨ ਦਾ ਸਰਕਾਰ ਨੂੰ ਕੋਈ ਇਹ ਇੰਤਜ਼ਾਮ ਕਰਨੇ ਕਰਨਾ ਪਏਗਾ ਵਾਹਕੂਲੇ ਟ੍ਰੈਫਿਕ ਨੂੰ ਕਿਵੇਂ ਕੰਟਰੋਲ ਕਰਨਾ ਹੈ ਕਾਰਾਂ ਨੇ ਬੱਸਾਂ ਨੇ ਹਰ ਘਰ ਜਦੋਂ ਦਿਨ-ਦਿਨ ਕਾਰਾਂ ਨੇ ਉਹ ਕਾਰਬਨ ਮੋਨੋਆਕਸਾਈਡ ਛੱਡਦੀ ਹੈ ਜਿਹੜੀ 25 ਟਾਈਮਸ ਖਤਰਨਾਕ ਹੈ ਕਾਰਬਨ ਡਾਈਆਕਸਾਈਡ ਨਾਲੋਂ ਇਹ ਸਾਨੂੰ ਸਾਰਿਆਂ ਸਾਰੀ ਸੁਸਾਇਟੀ ਨੂੰ ਐਜ਼ ਅ ਹੋਲ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਪਾਣੀ ਔਰ ਹਵਾ ਮਨੁੱਖ ਦੀ ਮੁਢਲੀ ਲੋੜ ਹੈ ਇਹ ਸਾਫ਼ ਪਾਣੀ ਤੇ ਸਾਫ਼ ਹਵਾ ਲਈ ਲੜਾਈ 'ਚ ਸਾਨੂੰ ਸਾਰੇ ਨੂੰ ਸਾਥ ਦੇਣਾ ਪਏਗਾ ਰਾਜੀ ਬਸਾ ਗੀਸ ਦੇ ਤੁਹਾਡੇ ਪ੍ਰੋਟੈਸਟ ਤੇ ਐਸਕੀਐਮ ਵੀ ਤੁਹਾਡੇ ਨਾਲ ਹੋ। ਹਾਂਜੀ। ਐਸਕੀਐਮ ਵੀ ਐਸਕੀਐਮ ਦੀ ਉਹ ਮੀਟਿੰਗ ਤੇ ਬਾਅਦ ਡੇਟਾ ਅਨਾਉਂਸ ਕਰਾਂਗੇ। ਐਸਕੀਐਮ ਨਾਲ ਹੋਏਗਾ। ਠੀਕ ਹੈ। ਮੈਂ ਅੱਜ ਸਿਰਫ ਕਿਉਂਕਿ ਕੱਲ੍ਹ ਇਸ਼ੂ ਰੇਜ਼ ਹੋਇਆ ਹੈ ਮੈਂ ਇੱਥੇ ਆਇਆ ਸੀ ਮੈਂ ਤੁਹਾਡੇ ਤੁਹਾਡੇ ਰਾਂਜੀ ਕਹਿਣਾ ਚਾਹੁੰਦਾ ਸੀ ਵੀ ਪੋਲੀਟੀਕਲ ਪਾਰਟੀਆਂ ਸਿਰਫ ਬਿਆਨਾਂ ਤੱਕ ਸੀਮਿਤ ਨਾ ਰਹਿਣ। ਅਸੀਂ ਜਿਹੜਾ ਅੰਦੋਲਨ ਕਰਾਂਗੇ ਫਿਰ ਅਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਵੀ ਕੇਰਾਂਗੇ। ਇਹ ਨਹੀਂ ਉਹ ਸਤਾ ਦੇ ਸੁਖਵਾਸਤੀ ਅਸੀਂ ਪਾਲੇ ਹੋਏ ਆ। ਲੋਕਾਂ ਦੀ ਲੋਕਾਂ ਦਾ ਜਿਉਣਾ ਔਖਾ ਹੋਇਆ ਹੈ। ਨਾ ਲੋਕਾਂ ਨੂੰ ਸਾਫ਼ ਪਾਣੀ ਮਿਲ ਰਿਹਾ ਨਾ ਲੋਕਾਂ ਨੂੰ ਸਾਫ਼ ਹਵਾ ਮਿਲ ਰਹੀ ਹੈ ਜਿਉਣਾ ਕਦੇ ਸਿਰ ਤੇ ਹੈ। ਅਸੀਂ ਕਿਸਾਨਾਂ ਦਾ ਕੰਮ ਅਨਾਜ ਪੈਦਾ ਕਰਨਾ ਹੈ। ਕੋ ਉਹਨਾਂ ਨੇ ਬਕੂਬੀ ਆਪਣੀ ਜ਼ਿੰਮੇਵਾਰੀ ਨਿਭਾਈ ਹੈ। ਹਮੇਸ਼ਾ ਖਾਦ ਪਦਾਰਥ ਸਾਰੇ ਕਿਸਾਨ ਨੇ ਹਮੇਸ਼ਾ ਸਰਪਲਸ ਪੈਦਾ ਕਰਕੇ ਦਿੱਤੇ ਹੈ। ਜਿਹੜਾ ਪੋਲੂਸ਼ਨ ਹੋਇਆ ਹੈ ਇਹਦੇ 'ਚ ਬਹੁਤ ਸਾਰੇ ਫੈਕਟਰਸ ਨੇ ਇੰਡਸਟਰੀ ਬਹੁਤ ਜ਼ਿੰਮੇਵਾਰ ਹੈ। ਔਰ ਜਿਹੜੇ ਅਸੀਂ ਘਰਾਂ ਵਿੱਚ ਪਾਣੀ ਦੀ ਵੀ ਵਰਤੋਂ ਕਰਦੇ ਆ ਮੈ ਮੈਨੂੰ ਕਈ ਵਾਰੀ ਸਮਝ ਨਹੀਂ ਆਉਂਦੀ ਮੈਂ ਇੱਕ ਵਾਰੀ ਡਿਮਾਂਡ ਕੀਤੀ ਸੀ ਵੀ ਪਾਣੀ ਦੀ ਇੱਕ ਸਟੱਡੀ ਕਰਾ ਲਓ ਕਿਹੜਾ ਕਿੰਨਾ ਪਾਣੀ ਕੰਜ਼ਿਊਮ ਕਰਦਾ ਹੈ ਚਾਰ ਸੈਕਟਰ ਨੇ ਡੋਮੈਸਟਿਕ ਕੰਜ਼ਮਪਸ਼ਨ ਹੈ ਪਬਲਿਕ ਸੈਕਟਰ ਦੀ ਕੰਜ਼ਮਪਸ਼ਨ ਹੈ ਇੰਡਸਟਰੀਅਲ ਕੰਜ਼ਮਪਸ਼ਨ ਹੈ ਤੇ ਖੇਤੀ ਦੀ ਕੰਜ਼ਮਪਸ਼ਨ ਹੈ ਕਿਉਂ ਨਹੀਂ ਸਰਕਾਰ ਸਟੱਡੀ ਕਰਕੇ ਦੱਸਦੀ ਵੀ ਕਿਹੜਾ ਸੈਕਟਰ ਕਿੰਨਾ ਪਾਣੀ ਕੰਜ਼ਿਊਮ ਕਰਦਾ ਹੈ ਸਿਰਫ ਕਿਸਾਨਾਂ ਦੇ ਨਾਮ ਲਾ ਦੇਣਾ ਤੁਸੀਂ ਜਿਹੜੇ ਸਦੀ ਸੌਫਟ ਡਰਿੰਕ ਇੰਡਸਟਰੀ ਹੈ ਉਹ ਜਿੰਨਾ ਝੋਨੇ ਦਾ ਪਾਣੀ ਆ ਉਹਨਾ ਹੀ ਪਾਣੀ ਉਹ ਵਰਤ ਲੈਂਦੇ ਆ ਕੋਈ ਉਹਨਾਂ ਨੂੰ ਕਹਿਣ ਵਾਲਾ ਨਹੀਂ ਹਰ ਪਬਲਿਕ ਸੈਕਟਰ ਦੇ ਚਾਹੇ ਯੂਨੀਵਰਸਿਟੀਆਂ ਹੈ ਸਕੂਲ ਹੈ ਕਾਲਜ ਹੈ ਹਸਪਤਾਲ ਹੈ ਸਰਕਾਰੀ ਦਫਤਰ ਹੈ ਰੇਲਵੇ ਹੈ ਪੰਜਾਬ ਰੋਡਵੇਜ਼ ਹੈ ਜਿੱਥੇ ਜਾਓ ਉਹਨਾਂ ਦੇ ਸਟੈਂਡ ਨੇ ਉਥੇ ਟੂਟੀਆਂ ਚੱਲਦੀਆਂ ਕੋਈ ਬੰਦ ਕਰਨ ਵਾਲਾ ਹੀ ਨਹੀਂ ਔਰ ਫਿਰ ਘਰਾਂ ਦੇ ਵਿੱਚ ਅਸੀਂ ਨਹਾਉਣ ਵੇਲੇ ਇੱਕ ਕੱਲਾ ਕੱਲਾ ਆਦਮੀ ਚਾਰ ਚਾਰ ਬਾਲਟੀਆਂ ਤੋਂ ਬਿਨਾਂ ਨਾ ਹੁੰਦੇ ਹੀ ਨਹੀਂ ਕਿਸੇ ਨੂੰ ਹੈ ਹੀ ਨਹੀਂ ਵੀ ਪਾਣੀ ਬਹੁਤ ਕੀਮਤੀ ਚੀਜ਼ ਹੈ ਇਹਦੀ ਸਾਂਭ ਸੰਭਾਲ ਕਰੀਏ ਕਿਸੇ ਨੂੰ ਇਹਦੀ ਕੋਈ ਚਿੰਤਾ ਨਹੀਂ ਘਰਾਂ ਦੇ ਵਿੱਚ ਅਸੀਂ ਪਾਂਡੇ ਧੋਣ ਨੂੰ ਵੀ ਅੱਗੇ ਸਾਬ ਨਾਲ ਪਾਂਡੇ ਮਾਂਜਦੇ ਹੁੰਦੇ ਸੀ ਤੇ ਹੁਣ ਉਹ ਵੀ ਅਸੀਂ ਕੈਮੀਕਲਸ ਨਾਲ ਮਾਂਜਦੇ ਆ ਸਾਰੇ ਕੈਮੀਕਲ ਜਾਂਦੇ ਨੇ ਇਹ ਟਾ ਅਸੀਂ ਸਾਰਾ ਕੁਝ ਜਿਹੜਾ ਅਸੀਂ ਮੋਡਰਨਾਈਜੇਸ਼ਨ ਦੇ ਨਾਂ ਤੇ ਜਿਹੜਾ ਨੇਚਰਲ ਪ੍ਰੋਸੈਸ ਸੀਗਾ ਉਹਨੂੰ ਅਸੀਂ ਪੁੜਾ ਬੈਠੇ ਆ ਉਹਦੀ ਸਜ਼ਾ ਸਾਰਿਆਂ ਨੂੰ ਮਿਲ ਰਹੀ ਹੈ ਠੀਕ ਹੈ ਸਰ ਠੀਕ ਵਨ ਵਨ ਠੀਕ